ਹਾਂਜੀ, ਆਪਾਂ ਹਾਜ਼ਰ ਹਾਂ ਜੀ ETT 6635 ਭਰਤੀ ਸੰਬੰਧੀ ਨਵੀਂ ਵੀਡੀਓ ਲੈ ਕੇ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ ਜੀ 6ਵੇਂ ਪੇ ਸਕੇਲ ਸੰਬੰਧੀ। ਤੁਹਾਨੂੰ ਪਤਾ ਹੈ ਕਿ 6635 ਭਰਤੀ ਨੂੰ ਲੈ ਕੇ ਬਹੁਤ ਸਾਰੇ ਕੇਸ ਜਿਹੜੇ ਆਲਰੇਡੀ ਫਾਈਲ ਕਰ ਦਿੱਤੇ ਗਏ ਨੇ। ਉਹਨਾਂ ਵਿੱਚੋਂ ਬਹੁਤ ਸਾਰੇ ਕੇਸ ਦੀ ਗੱਲ ਕਰ ਲਈਏ ਜੇ ਆਪਾਂ, ਤਾਂ ਅਪਡੇਟ ਜਿਹੜੀ ਆਲਰੇਡੀ ਡਿਪਾਰਟਮੈਂਟ ਵੱਲੋਂ ਤੇ ਮਾਣਯੋਗ ਹਾਈ ਕੋਰਟ ਵੱਲੋਂ ਦੇ ਦਿੱਤੀ ਗਈ ਹੈ। ਤੇ ਇਸ ਦੇ ਨਾਲ ਹੀ ਮੈਂ ਤੁਹਾਨੂੰ ਇਹ ਵੀ ਦੱਸ ਦੇਵਾਂ ਕਿ 6ਵਾਂ ਪੇ ਸਕੇਲ ਜਿਹੜਾ ਲਾਗੂ ਹੋ ਚੁੱਕਿਆ ਹੈ, ਕਿਹੜੇ ਕਿਹੜੇ ਟੀਚਰਸ ਨੂੰ ਮਿਲੇਗਾ, ਕਿਹੜੇ ਟੀਚਰਸ ਹਲੇ ਪੈਂਡਿੰਗ ਰਹਿਣਗੇ, ਉਹਨਾਂ 'ਤੇ ਆਪਾਂ ਡਿਟੇਲ ਦੇ ਨਾਲ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ। ਤਾਂ ਆਓ ਸਟਾਰਟ ਕਰਦੇ ਹਾਂ ਜੀ ਅੱਜ ਦੀ ਵੀਡੀਓ। ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ 6635 ਭਰਤੀ ਨੂੰ ਲੈ ਕੇ, ਤਾਂ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦੇਵਾਂ ਕਿ 6635 ਭਰਤੀ ਤੇ 6ਵਾਂ ਪੇ ਸਕੇਲ ਲਾਗੂ ਕਰਨ ਦੇ ਲਈ 9 ਕੇਸ ਜਿਹੜੇ ਨੇ ਹੁਣ ਤੱਕ ਫਾਈਲ ਕਰ ਦਿੱਤੇ ਗਏ ਨੇ, ਜਿਨ੍ਹਾਂ ਵਿੱਚੋਂ ਤੁਹਾਨੂੰ ਪਤਾ ਹੈ ਕਿ ਸੁਖਚੈਨ ਸਿੰਘ ਵਾਲਾ ਕੇਸ ਜਿਹੜਾ ਹੈ, ਆਲਰੇਡੀ ਉਸਦਾ 6 ਮਹੀਨੇ ਦਾ ਟਾਈਮ ਕੰਪਲੀਟ ਹੋ ਚੁੱਕਿਆ ਸੀ ਤੇ ਉਹਨਾਂ ਨੂੰ ਜਿਹੜਾ ਹੈ 6ਵੇਂ ਪੇ ਸਕੇਲ ਦੇ ਅਕੋਰਡਿੰਗ ਹੀ ਜਿਹੜੀ ਸੈਲਰੀ ਹੈ ਉਹ ਦਿੱਤੀ ਗਈ ਹੈ। ਠੀਕ ਹੈ ਜੀ। ਤਾਂ ਬਾਕੀ ਦੇ 8 ਕੇਸਿਸ ਦੀ ਵੀ ਆਪਾਂ ਆਫੀਸ਼ੀਅਲੀ ਜਿਹੜੀ ਅਪਡੇਟ ਹੈ ਉਹ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਹੁਣ ਤੱਕ ਦੇਖੋ 9 ਕੇਸ ਲੱਗ ਚੁੱਕੇ ਨੇ, ਉਹਨਾਂ ਵਿੱਚੋਂ ਇੱਕ ਕੇਸ ਤੁਹਾਨੂੰ ਪਤਾ ਹੈ ਕਿ ਉਹਦੇ ਅਕੋਰਡਿੰਗ ਜਿਹੜੀ ਹੈ ਪੇ ਫਿਕਸੇਸ਼ਨ ਕਰ ਦਿੱਤੀ ਗਈ ਹੈ, ਤੁਸੀਂ ਦੇਖ ਸਕਦੇ ਹੋ। ਠੀਕ ਹੈ। ਤੇ ਇਸ ਦੇ ਨਾਲ ਹੀ ਮੈਂ ਤੁਹਾਨੂੰ ਪ੍ਰੂਫ ਵੀ ਦਿਖਾ ਦਿੰਦੀ ਹਾਂ, ਤੁਸੀਂ ਸਕਰੀਨ ਤੇ ਦੇਖ ਪਾ ਰਹੇ ਹੋਵੋਗੇ। ਠੀਕ ਹੈ ਜੀ। ਜਿਨ੍ਹਾਂ ਤੇ 6ਵਾਂ ਪੇ ਸਕੇਲ ਲਾਗੂ ਹੋਇਆ ਹੈ, ਉਹਨਾਂ ਨੂੰ ਇੰਨੀ ਸੈਲਰੀ ਜਿਹੜੀ ਹੈ ਕ੍ਰੈਡਿਟ ਹੋਈ ਹੈ। ਤੇ ਜਿਹੜੇ ਹਲੇ ਫਿਲਹਾਲ ਪਟੀਸ਼ਨਰ ਬਣੇ ਹੋਏ ਨੇ ਤੇ ਮਾਣਯੋਗ ਹਾਈ ਕੋਰਟ ਵੱਲੋਂ ਉਹਨਾਂ ਦਾ ਜਿਹੜਾ ਡਿਸੀਜਨ ਹੈ ਪੈਂਡਿੰਗ ਹੈ, ਤਾਂ ਉਹਨਾਂ ਨੂੰ ਪਤਾ ਹੈ ਕਿ ਉਹਨਾਂ ਦੀ ਜਿਹੜੀ ਸੈਲਰੀ ਹੈ 38,000 ਸਮਥਿੰਗ ਕੁਛ ਆਈ ਹੈ। ਠੀਕ ਹੈ ਜੀ। ਤਾਂ ਇਹ ਦੋਨਾਂ ਦਾ ਡਿਫਰੈਂਸ ਤੁਸੀਂ ਦੇਖ ਸਕਦੇ ਹੋ। ਤੇ ਜੇ ਆਪਾਂ ਦੂਜੇ ਕੇਸ ਦੀ ਗੱਲ ਕਰੀਏ ਤਾਂ ਤੁਹਾਨੂੰ ਪਤਾ ਹੈ ਕਿ ਜਿਹੜਾ ਸੈਕਿੰਡ ਕੇਸ ਹੈ ਆਪਣੇ ਕੋਲ, ਉਹ ਹੈਗਾ ਜੀ ਜੱਗਾ ਸਿੰਘ ਵਾਲਾ ਕੇਸ। ਠੀਕ ਹੈ। ਇਹਦੇ 'ਤੇ ਮੈਂ ਆਲਰੇਡੀ ਤੁਹਾਨੂੰ ਗਰੁੱਪ ਦੇ ਵਿੱਚ ਇਨਫੋਰਮੇਸ਼ਨ ਦੇ ਚੁੱਕੀ ਸੀਗੀ। ਠੀਕ ਹੈ, ਜਿਸ ਦਾ ਕਿ ਸਮਾਂ ਆਲਰੇਡੀ ਕੰਪਲੀਟ ਹੋ ਚੁੱਕਿਆ ਹੈ। ਤੀਜੇ ਕੇਸ ਦੀ ਜੇ ਆਪਾਂ ਗੱਲ ਕਰੀਏ ਤਾਂ ਤੀਜੇ ਕੇਸ ਦੇ ਵਿੱਚ ਜਿਹੜੇ ਹੈ ਟੋਟਲ ਟੀਚਰਸ ਦੀ ਆਪਾਂ ਗੱਲ ਕਰੀਏ ਤਾਂ ਉਸ ਦੇ ਵਿੱਚ ਹੈਗੇ ਨੇ ਜੀ ਲਗਭਗ 191 ਦੇ ਕਰੀਬ ਜਿਹੜੇ ਟੀਚਰ ਨੇ, ਯਾਨੀ ਕਿ ਪਟੀਸ਼ਨਰ ਨੇ, ਉਹ ਬਣੇ ਹੋਏ ਨੇ। ਠੀਕ ਹੈ ਜੀ। ਤੇ ਇਸ ਦਾ 6 ਮਹੀਨੇ ਦਾ ਜਿਹੜਾ ਸਮਾਂ ਹੈ 12 ਨਵੰਬਰ ਨੂੰ ਕੰਪਲੀਟ ਹੋ ਜਾਏਗਾ। ਉਸ ਤੋਂ ਬਾਅਦ ਆਪਾਂ ਚੌਥੇ ਕੇਸ ਦੀ ਗੱਲ ਕਰੀਏ, ਇਹ ਹੈਗਾ ਜੀ ਅਰਪਿੰਦਰਪਾਲ ਸਿੰਘ ਵਾਲਾ ਕੇਸ, ਜਿਸ ਦੀ ਜਿਹੜੇ 6 ਮਹੀਨੇ ਦਾ ਸਮਾਂ ਹੈ 15 ਨਵੰਬਰ ਨੂੰ ਕੰਪਲੀਟ ਹੋਏਗਾ ਤੇ ਇਸ ਦੇ ਵਿੱਚ ਲਗਭਗ 727 ਦੇ ਕਰੀਬ ਜਿਹੜੇ ਨੇ ਪਟੀਸ਼ਨਰ ਬਣੇ ਹੋਏ ਨੇ। ਠੀਕ ਹੈ ਜੀ। ਫਿਫਥ ਕੇਸ ਦੀ ਜੇ ਆਪਾਂ ਗੱਲ ਕਰ ਲਈਏ, ਗੁਰਪ੍ਰੀਤ ਸਿੰਘ ਵਾਲਾ ਕੇਸ ਹੈ, 22 ਨਵੰਬਰ ਨੂੰ 6 ਮਹੀਨੇ ਦਾ ਸਮਾਂ ਕੰਪਲੀਟ ਹੋਏਗਾ ਤੇ ਇਸ ਦੇ ਵਿੱਚ ਜਿਹੜਾ ਹੈ 700 ਦੇ ਪਲੱਸ ਜਿਹੜਾ ਹੈ ਪਟੀਸ਼ਨਰ ਸ਼ਾਮਿਲ ਹੈ। ਛੇਵੇਂ ਕੇਸ ਦੀ ਆਪਾਂ ਗੱਲ ਕਰੀਏ ਤਾਂ ਇਸ ਦੇ ਵਿੱਚ ਜਿਹੜਾ ਹੈ 29, ਤੁਹਾਨੂੰ ਪਤਾ 29 ਨਵੰਬਰ ਨੂੰ ਇਸ ਦਾ ਵੀ ਜਿਹੜਾ ਟਾਈਮ ਪੀਰੀਅਡ ਹੈ ਖਤਮ ਹੋ ਜਾਏਗਾ ਤੇ ਇਸ ਦੇ ਵਿੱਚ 173 ਦੇ ਕਰੀਬ ਜਿਹੜੇ ਪਟੀਸ਼ਨਰ ਨੇ ਉਹ ਸ਼ਾਮਿਲ ਨੇ। ਸੱਤਵੇਂ ਕੇਸ ਦੀ ਗੱਲ ਕਰੀਏ ਆਪਾਂ ਦੇਸ ਰਾਜ ਵਾਲੇ ਦੀ, ਠੀਕ ਹੈ, 7 ਜਨਵਰੀ ਯਾਨੀ ਕਿ ਨੈਕਸਟ ਈਅਰ ਇਹਨਾਂ ਦਾ 6 ਮਹੀਨੇ ਦਾ ਸਮਾਂ ਕੰਪਲੀਟ ਹੋਏਗਾ। ਇਸ ਦੇ ਵਿੱਚ ਜਿਹੜੇ ਪਟੀਸ਼ਨਰ ਨੇ 170 ਨੇ। ਤੇ ਜੇ ਆਪਾਂ ਅੱਠਵੇਂ ਕੇਸ ਦੀ ਗੱਲ ਕਰੀਏ ਠੀਕ ਹੈ, ਬੂਟਾ ਸਿੰਘ ਵਾਲੇ ਕੇਸ ਦੀ, ਤਾਂ ਤੁਸੀਂ ਦੇਖ ਸਕਦੇ ਹੋ ਇਸ ਦੇ ਵਿੱਚ ਜਿਹੜਾ 6 ਮਹੀਨੇ ਦਾ ਸਮਾਂ ਹੈ, 5 ਫਰਵਰੀ ਨੂੰ ਖਤਮ ਹੋਣ ਜਾ ਰਿਹਾ ਹੈ ਤੇ ਇਸ ਦੇ ਵਿੱਚ ਜਿਹੜੇ ਨੇ 1275 ਦੇ ਕਰੀਬ ਪਟੀਸ਼ਨਰ ਜਿਹੜੇ ਨੇ ਆਲਰੇਡੀ ਬਣ ਚੁੱਕੇ ਨੇ, ਠੀਕ ਹੈ। ਤੇ ਜੇਕਰ ਤੁਸੀਂ ਪਟੀਸ਼ਨਰ ਹਾਲੇ ਤੱਕ ਨਹੀਂ ਬਣੇ ਤਾਂ ਤੁਸੀਂ ਯੂਨੀਅਨ ਨਾਲ ਕੰਟੈਕਟ ਕਰੋ, ਕੇਸ ਚੱਲ ਰਿਹਾ, ਤੁਸੀਂ ਜਿਹੜਾ ਉਸ ਦੇ ਵਿੱਚ ਸ਼ਾਮਿਲ ਹੋ ਸਕਦੇ ਹੋ। ਤੇ ਇਹਨਾਂ ਜਿਹੜੇ ਜਿੰਨੇ ਵੀ ਕੇਸਿਸ ਸ਼ਾਮਿਲ ਕੀਤੇ ਗਏ ਨੇ, ਇਹਨਾਂ ਨੂੰ ਹਾਈ ਕੋਰਟ ਨੇ ਪੇ ਸਕੇਲ ਲਾਗੂ ਕਰਨ ਦੇ ਲਈ ਤੁਹਾਨੂੰ ਪਤਾ ਹੈ ਕਿ 6 ਮੰਥ ਦਾ ਟਾਈਮ ਦਿੱਤਾ ਹੋਇਆ ਹੈ, ਠੀਕ ਹੈ। ਤੇ ਵੈਸੇ ਤਾਂ ਦੇਖੋ, ਤੁਹਾਨੂੰ ਪਤਾ ਯੂਨੀਅਨ ਦੀ ਲੇਟੈਸਟ ਮੀਟਿੰਗ ਹੋਈ ਆ, ਉਹਨਾਂ ਦੇ ਵਿੱਚ ਉਹਨਾਂ ਨੇ ਇਹ ਗੱਲ ਦਾ ਪੂਰਾ ਭਰੋਸਾ ਦਿੱਤਾ ਹੈ ਕਿ 6 ਮਹੀਨੇ ਦਾ ਸਮਾਂ ਖਤਮ ਹੋਣ ਤੋਂ ਪਹਿਲਾਂ ਹੀ ਜਿਹੜੀ ਇਹ ਚੀਜ਼ ਹੈ ਲਾਗੂ ਹੋ ਜਾਏਗੀ। ਲੇਕਿਨ ਜੇਕਰ ਇਹ ਚੀਜ਼ ਲਾਗੂ ਨਹੀਂ ਹੁੰਦੀ ਤਾਂ ਤੁਹਾਨੂੰ ਪਤਾ ਹੈ ਕਿ ਫਿਰ COCP ਜਿਹੜੀ ਹੈ ਉਹ ਫਾਈਲ ਕੀਤੀ ਜਾਏਗੀ, ਠੀਕ ਹੈ ਜੀ। ਤਾਂ ਇਹ ਤਾਂ ਹੈਗੀ ਸੀ ਜੀ ਲੇਟੈਸਟ ਅਪਡੇਟ, ਜਿਹੜੇ ਕਿ ਹੁਣ ਕੇਸ ਚੱਲ ਰਹੇ ਨੇ। ਤੇ ਹੁਣ ਜੇ ਆਪਾਂ ਗੱਲ ਕਰ ਲਈਏ ਬਾਕੀ ਪੈਂਡਿੰਗ ਟੀਚਰਸ ਦੀ, ਤਾਂ ਉਹ ਵੀ ਇਸ ਦੇ ਵਿੱਚ ਜਿਹੜਾ ਪਟੀਸ਼ਨਰ ਬਣ ਸਕਦੇ ਨੇ, ਠੀਕ ਹੈ। ਤੁਸੀਂ ਯੂਨੀਅਨ ਦਾ ਜਿਹੜਾ ਕੰਟੈਕਟ ਕਰ ਸਕਦੇ ਹੋ। ਤੇ ਜੇ ਹੁਣ ਆਪਾਂ ਗੱਲ ਕਰ ਲਈਏ ਕਿ ਸਾਰਿਆਂ ਦੀ ਜਿਹੜੀ ਸੁਣਵਾਈ ਹੈ ਅਲੱਗ-ਅਲੱਗ ਹੋਏਗੀ। ਦੇਖੋ, ਯੂਨੀਅਨ ਦੀ ਜੇਕਰ ਤੁਸੀਂ ਮੀਟਿੰਗ ਦੀ ਅਪਡੇਟ ਜਿਹੜੀ ਹੈ ਤੁਹਾਨੂੰ ਕੋਲ ਪਹੁੰਚੀ ਹੈ, ਤਾਂ ਉਸ ਦੇ ਵਿੱਚ ਤੁਹਾਨੂੰ ਪਤਾ ਇਹ ਗੱਲ ਜਿਹੜੀ ਹੈ ਸ਼ਾਮਿਲ ਕੀਤੀ ਗਈ ਹੈ ਕਿ ਜਿਹੜਾ ਇਹ ਫੈਸਲਾ ਹੈ ਉਹ ਆਉਣ ਵਾਲੇ ਸਮੇਂ ਦੇ ਵਿੱਚ ਪੂਰੀ ਕੋਸ਼ਿਸ਼ ਹੈ ਕਿ ਜਨਰਲਾਈਜ਼ ਕਰ ਦਿੱਤਾ ਜਾਵੇ, ਸਾਰਿਆਂ 'ਤੇ ਉਹ ਚੀਜ਼ ਜਿਹੜੀ ਹੈ ਲਾਗੂ ਹੋ ਜੇ। ਬਾਕੀ ਤੁਹਾਨੂੰ ਪਤਾ ਹੈ ਕਿ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਟਾਈਮ ਸਿਰ ਹੀ ਮਾਨਯੋਗ ਹਾਈ ਕੋਰਟ ਵੱਲੋਂ ਕੀਤੀਆਂ ਜਾਣਗੀਆਂ ਤੇ ਸਟੈਪ ਬਾਏ ਸਟੈਪ ਤੁਹਾਨੂੰ ਚੀਜ਼ਾਂ ਜਿਹੜੀਆਂ ਆਉਣ ਵਾਲੇ ਦਿਨਾਂ ਦੇ ਵਿੱਚ ਕਲੀਅਰ ਹੋ ਜਾਣਗੀਆਂ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਬਹੁਤ ਸਾਰੇ ਟੀਚਰਸ ਇਹ ਵੀ ਪੁੱਛ ਰਹੇ ਸਨ ਕਿ ਜਿਵੇਂ 6635 ਤੇ ਛੇਵਾਂ ਪੇ ਸਕੇਲ ਲਾਗੂ ਹੋਇਆ, 5994 23 64 ਨੂੰ ਮਿਲੇਗਾ ਜਾਂ ਨਹੀਂ? ਦੇਖੋ, ਤੁਹਾਨੂੰ ਪਤਾ ਹੈ ਕਿ ਪ੍ਰੋਬੇਸ਼ਨ ਦੇ ਟਾਈਮ ਜਿਹੜੀ ਹੈ ਬੇਸਿਕ ਸੈਲਰੀ ਮਿਲਦੀ ਹੈ, ਯਾਨੀ ਕਿ ਕੋਈ ਭੱਤਾ ਨਹੀਂ ਮਿਲਦਾ ਹੈਗਾ, ਠੀਕ ਹੈ। ਤੇ ਤੁਹਾਨੂੰ ਪਤਾ ਹੈ ਕਿ 29,200 ਜਿਹੜੀ ਹੈ ਉਸ ਦੇ ਵਿੱਚ ਸੈਲਰੀ ਮਿਲਦੀ ਹੈ। ਤਾਂ ਇਸ ਕਰਕੇ ਪ੍ਰੋਬੇਸ਼ਨ ਟਾਈਮ ਦੇ ਵਿੱਚ ਤਾਂ ਤੁਸੀਂ ਇਹ ਚੀਜ਼ ਜਿਹੜੀ ਹੈ ਆਪਾਂ ਨਹੀਂ ਗੱਲ ਕਰ ਸਕਦੇ। ਆਫਟਰ ਪ੍ਰੋਬੇਸ਼ਨ ਜਿਹੜਾ ਹੈ ਇਹ ਚੀਜ਼ ਪੋਸੀਬਲ ਹੈਗੀ ਹੈ ਬਿਲਕੁਲ ਕਿ ਇਹਨਾਂ ਦੋਨਾਂ ਭਰਤੀਆਂ ਨੂੰ ਵੀ ਜਿਹੜਾ ਹੈ ਛੇਵਾਂ ਪੇ ਸਕੇਲ ਦਿੱਤਾ ਜਾਵੇ, ਠੀਕ ਹੈ। ਉਹ ਬਾਅਦ ਦੀ ਗੱਲ ਹੈ, ਜਦੋਂ ਤੱਕ ਕਿ ਪ੍ਰੋਬੇਸ਼ਨ ਕੰਪਲੀਟ ਨਹੀਂ ਹੁੰਦਾ। 6635 ਤੁਹਾਨੂੰ ਪਤਾ ਹੈ ਕਿ ਪ੍ਰੋਬੇਸ਼ਨ ਕੰਪਲੀਟ ਹੋਏ ਨੂੰ ਕਾਫੀ ਟਾਈਮ ਹੋ ਗਿਆ, ਇਸ ਕਰਕੇ ਉਹ ਚੀਜ਼ਾਂ ਜਿਹੜੀਆਂ ਨੇ ਤੁਹਾਨੂੰ ਦੇਖਣ ਨੂੰ ਮਿਲ ਰਹੀਆਂ ਨੇ, ਠੀਕ ਹੈ ਜੀ। ਬਾਕੀ ਰਹੀ ਗੱਲ ਦੇਖੋ ਸੈਲਰੀ ਡਿਫਰੈਂਸ ਦੀ, ਉਹ ਆਪਾਂ ਆਲਰੇਡੀ ਗੱਲ ਕਰ ਚੁੱਕੇ ਹਾਂ। ਛੇਵੇਂ ਪੇ ਸਕੇਲ ਦੇ ਅਕੋਰਡਿੰਗ ਤੁਸੀਂ ਦੇਖਿਆ ਹੈ ਕਿ 51,000 ਪਲੱਸ ਹੈ, ਠੀਕ ਹੈ। ਤੇ ਜੇ ਸੱਤਵੇਂ ਦੇ ਅਕੋਰਡਿੰਗ ਗੱਲ ਕਰੀਏ ਤਾਂ 38,000 ਹੈ, ਠੀਕ ਹੈ। 38,000 ਕੁਛ 40 ਸਮਥਿੰਗ ਇੰਨੀ ਕੁ ਸੈਲਰੀ ਹੈ, ਠੀਕ ਹੈ। ਤਾਂ ਡਿਫਰੈਂਸ ਤੁਸੀਂ ਆਪਣੇ ਆਪ ਦੇਖ ਸਕਦੇ ਹੋ। ਤੇ ਤੁਹਾਨੂੰ ਪਤਾ ਹੈ ਕਿ ਜੇ ਆਪਾਂ ਆਪਣੇ ਐਜੂਕੇਸ਼ਨ ਸਕੱਤਰ ਦੀ ਗੱਲ ਕਰੀਏ ਤਾਂ ਉਹਨਾਂ ਨੇ ਵੀ ਇਹ ਗੱਲ ਜਿਹੜੀ ਹੈ ਆਪਣੀ ਮੀਟਿੰਗ ਦੇ ਵਿੱਚ ਦਰਸਾਈ ਹੈ ਕਿ ਉਹਨਾਂ ਵੱਲੋਂ ਇਸ ਨੂੰ ਲੈ ਕੇ ਜਿਹੜਾ ਹੈ ਹੋਰ ਤਰੀਕੇ ਨਾਲ ਵਿਭਾਗ ਦੇ ਵਿੱਚ ਕੰਮ ਕੀਤਾ ਜਾਏਗਾ। ਬਾਕੀ ਆਉਣ ਵਾਲੇ ਸਮੇਂ ਦੇ ਵਿੱਚ ਚੀਜ਼ਾਂ ਜਿਹੜੀਆਂ ਨੇ ਹੌਲੀ ਹੌਲੀ ਕਲੀਅਰ ਹੋ ਜਾਣਗੀਆਂ। ਤੇ ਇਹਨਾਂ ਕੇਸਿਸ ਨੂੰ ਲੈ ਕੇ ਜੇਕਰ ਤੁਹਾਡਾ ਕੋਈ ਹੋਰ ਡਾਊਟ ਕੁਐਸਚਨ ਹੋਵੇ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਸਕਦੇ ਹੋ। ਤੇ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰ ਲਓ ਜੀ, ਬੈਲ ਆਈਕਨ ਪ੍ਰੈਸ ਕਰ ਲਓ, ਤਾਂ ਕਿ 5994 6635 23 64 ਭਰਤੀ ਸੰਬੰਧੀ ਹਰ ਪ੍ਰਕਾਰ ਦੀ ਜਿਹੜੀ ਆਫੀਸ਼ੀਅਲ ਅਪਡੇਟ ਹੈ ਤੁਹਾਡੇ ਤੱਕ ਜਿਹੜੀ ਹੈ ਟਾਈਮ ਸਿਰ ਪਹੁੰਚ ਸਕੇ। ਬਾਕੀ ਟੈਲੀਗ੍ਰਾਮ ਗਰੁੱਪ ਨਾਲ ਜਰੂਰ ਜੁੜੋ, ਉੱਥੇ ਆਪਾਂ ਹਰ ਪ੍ਰਕਾਰ ਦੀ ਜਿਹੜੀ ਅਪਡੇਟ ਹੈ ਤੁਹਾਡੇ ਨਾਲ ਸਾਂਝੀ ਕਰਦੇ ਰਹਿੰਦੇ ਹਾਂ, ਠੀਕ ਹੈ ਜੀ।
ਤੇ ਇਸ ਦੇ ਨਾਲ ਹੀ ਜਿੰਨੇ ਕੇਸ ਹੁਣ ਤੱਕ ਫਾਈਲ ਹੋਏ ਨੇ, ਉਸ ਦੀ ਵੀ ਜਿਹੜੀ ਸਾਰੀ ਡਿਟੇਲ ਹੈ ਮਾਣਯੋਗ ਹਾਈ ਕੋਰਟ ਵੱਲੋਂ ਜਾਰੀ ਕਰ ਦਿੱਤੀ ਗਈ ਹੈ। ਮੈਂ ਤੁਹਾਨੂੰ ਸਾਰੇ PDF ਜਿਹੜੇ ਹੈ, ਟੋਟਲ 8 ਕੇਸਿਸ ਦੇ PDF ਮੈਂ ਤੁਹਾਨੂੰ ਟੈਲੀਗ੍ਰਾਮ ਗਰੁੱਪ ਦੇ ਵਿੱਚ ਸ਼ੇਅਰ ਕਰ ਦੇਵਾਂਗੀ, ਤੁਸੀਂ ਉੱਥੇ ਜਾ ਕੇ ਉਸ ਨੂੰ ਜਿਹੜਾ ਹੈ ਚੈੱਕ ਆਊਟ ਕਰ ਸਕਦੇ ਹੋ। ਠੀਕ ਹੈ ਜੀ, ਤਾਂ ਇਹ ਹੈਗੀ ਸੀ ਇਨਫੋਰਮੇਸ਼ਨ। ਬਾਕੀ ਮਿਲਦੇ ਹਾਂ ਜੀ ਕਿਸੇ ਹੋਰ ਨੈਕਸਟ ਵੀਡੀਓ ਦੇ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ, thank you.